ਆਪਾਂ ਨੂੰ ਤਾਂ ਉਹਦੇ ਆਪ ਤੇ ਇਹ ਮਾਣ ਹੈ ਕਿ ਪੰਜਾਬ 'ਚ ਜੰਮੇ ਆ।
ਪੰਜਾਬ 'ਚ ਜੰਮੇ ਆ।
ਬਾਕੀ ਸਾਰਾ ਕੁਝ ਖੂਨ 'ਚ ਹੀ ਹੈ।
ਵਾਹਿਗੁਰੂ, ਖੂਨ 'ਚ, DNA 'ਚ ਹੀ ਆ। ਪਰ ਕਈ ਇਹੋ ਜਿਹੇ ਵੀ ਹੈਗੇ ਆ ਕਿ ਪੰਜਾਬ ਦੇ ਜੰਮੇ ਵੀ ਦਿੱਲੀ ਦੇ ਚਾਕਰ ਬਣੇ ਫਿਰਦੇ ਆ। ਆ ਵੇਖੋ ਕਿੱਡੀਆਂ ਭਾਵੁਕ ਕਰਦੀਆਂ ਤਸਵੀਰਾਂ ਵਾ। ਅਸੀਂ ਲਾਗੋਂ ਦੀ ਲੰਘ ਰਹੇ ਸੀਗਾ ਤੇ ਵੀਰ ਕਹਿੰਦਾ ਯਾਰ ਡੰਗਰ ਵੇਖੋ ਭੁੱਖੇ ਬੱਝੇ ਆ। ਹੈਗਾ ਕੁਝ?
ਅੰਦਰ ਸੱਪ ਬੈਠੇ ਚਾਰ ਪੰਜ।
ਸੱਪ।
ਹੈਲੋ। ਇੱਥੋਂ ਕੱਢ ਲੈਂਦੇ।
ਵੇਖੋ ਸੰਗ ਜੀ, ਸੱਪ ਸਪੂਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ। ਚੱਪੂ ਮਾਰਨਾ ਪਊਗਾ ਤੇਰਾ ਭਲਾ ਜੇ। ਵੇਖੋ ਕਿੰਨਾ ਕਿੰਨਾ ਪਾਣੀ ਆ ਵੀਰ ਦੇ, ਤੁਸੀਂ ਦੇਖ ਸਕਦੇ ਜੇ ਖੁਦ ਵੀ ਵੀਰ ਦੇ ਪਾਣੀ ਗੋਡਿਆਂ ਗੋਡਿਆਂ ਤੱਕ, ਉਹ ਮੂੰਹ ਮੂੰਹ ਤੱਕ ਵੀਰ ਦੇ ਪਾਣੀ ਆ ਜੀ। ਤੇ ਮਸ਼ੀਨ ਵੀ ਚੱਲਣੀ ਬਹੁਤ ਔਖੀ ਆ। ਆਹ ਦੇਖ ਸਕਦੇ ਤੁਸੀਂ। ਤੇ ਇਹ ਵੀਰ ਕੋਈ ਸਰਕਾਰੀ ਤਨਖਾਹ ਨਹੀਂ ਲੈਣ ਵਾਲਾ ਵੀਰ, ਕੋਈ ਇੱਥੇ ਆਣ ਕੇ ਇਹਨਾਂ ਤੋਂ ਪੈਸੇ ਉਗਰਾਹੀ ਕਰਨ ਵਾਲਾ ਨਹੀਂ ਆ, ਤਨਖਾਹ ਵਾਲਾ ਨਹੀਂ। ਸਿਰਫ ਤੇ ਸਿਰਫ ਇਨਸਾਨੀਅਤ ਨਾਤੇ, ਸੇਵਾ ਦੇ ਨਾਤੇ ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੇ ਬੱਚਿਆਂ ਨੂੰ ਇਹ ਇੱਕ ਹੈਲਪ ਕਰਨ ਆਏ ਆ, ਉਹਨਾਂ ਨੂੰ ਇੱਥੋਂ ਬਾਹਰ ਕੱਢਣ ਆਏ ਆ ਜੀ। ਆ ਤੁਸੀਂ ਦੇਖ ਸਕਦੇ ਜੇ ਮੇਰੀ ਮਾਂ, ਵਾਹਿਗੁਰੂ ਭਲਾ ਕਰੇ। ਆਹ ਹਾਲਾਤ ਜੇ ਸੰਗ ਜੀ ਇੱਥੋਂ ਦੇ। ਹੋਰ ਮਾਤਾ ਜੀ ਠੀਕ ਜੇ? ਮਾਤਾ ਜੀ ਸਾਈਡ ਤੇ, ਸਾਈਡ ਤੇ, ਥੋੜੇ ਸਾਈਡ ਤੇ। ਹੋਰ ਠੀਕ ਠਾਕ ਮੇਰੀ ਮਾਂ? ਇੱਕ ਮਿੰਟ ਮਾਂ, ਮੈਂ ਤੈਨੂੰ ਚੜਾਉਣਾ। ਆ ਵੇਖੋ ਬਜ਼ੁਰਗ ਮਾਂ ਵਾ, ਦਵਾਈ ਲੈਣ ਜਾਣਾ ਸੀ ਇਹਨਾਂ ਨੇ। ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਧਿਆਨ ਨਾਲ ਹੱਥ ਪਾਇਓ ਬਾਬਾ ਜੀ, ਹੱਥ ਪਾਇਓ ਮਾਤਾ ਨੂੰ। ਵੇਖੋ ਆ ਸਾਡੀ ਮਾਂ, ਬਜ਼ੁਰਗ ਮਾਂ ਵਾ, ਇਹਨੂੰ ਰੈਸਕਿਊ ਕਰਨ ਆਏ ਸੀਗੇ ਤੇ ਮਾਂ ਨੇ ਦਵਾਈ ਲੈਣ ਜਾਣਾ ਵਾ। ਮਾਂ ਵਿੱਚ ਬਹਿ ਜਾ ਮੇਰੀ ਮਾਂ। ਤੁਸੀਂ ਨਹੀਂ ਜਾਣਾ ਬੱਚਿਓ? ਵਾਹਿਗੁਰੂ। ਹਾਂ, ਆ ਵੇਖੋ ਨਿੱਕੇ ਨਿੱਕੇ ਬੱਚੇ ਆ ਤੇ ਪਾਣੀ ਘਰਾਂ ਦੇ ਵਿੱਚ ਵੜ ਚੁੱਕਾ ਵਾ। ਬਹੁਤ ਹਾਲਾਤ ਆ ਜਿਹੜੇ ਉਹ ਖਰਾਬ ਹੋ ਚੁੱਕੇ ਆ। ਤੇ ਵਾਹਿਗੁਰੂ। ਮਾਤਾ ਇੱਧਰ ਵਿੱਚ ਬਹਿ ਜਾ, ਹੱਥ ਪਾ ਮੇਰੀ ਮਾਂ, ਹੱਥ ਪਾ ਲਾ ਬਸ। ਕਈ ਨਾ ਉਹ ਬੇੜੀ ਦਾ ਝਟਕਾ ਜਿਹਾ ਵੱਜਦਾ ਹੁੰਦਾ ਨਾ। ਹਾਂ, ਕੀ ਗੱਲ ਮਾਤਾ ਨੂੰ ਦਿੱਕਤ ਕੀ ਆ?
ਮਾਤਾ ਨੂੰ ਸਾਹ ਦੀ ਪ੍ਰੋਬਲਮ ਸੀ ਜੀ।
ਵਾਹਿਗੁਰੂ।
ਸਵੇਰ ਦਾ ਬੇੜੀ ਉਡੀਕਣ ਡਏ ਆ ਤੇ ਬੇੜੀਆਂ ਚੱਕਰ ਲਾਈ ਜਾਣ।
ਵਾਹਿਗੁਰੂ। ਵੇਲੋ ਇਹ ਵੀਰ ਚੰਡੀਗੜ੍ਹ ਤੋਂ ਆਏ ਆ ਹੁਣ ਰਾਤ ਦੇ। ਵੇਲੋ ਚੰਡੀਗੜ੍ਹ ਕਿੱਡੀ ਦੂਰ ਆ, ਉੱਥੋਂ ਆਏ ਆ ਸਿਰਫ ਤੇ ਸਿਰਫ ਆਪਣੀ ਮਦਦ ਕਰਨ। ਇੱਕ ਵੀਡੀਓ ਉਹਨਾਂ ਦੀ ਉਹ ਚੱਲ ਰਹੀ ਆ।
ਕੋਈ ਪੁੱਤ ਹਾਲ ਥੋੜਾ ਹੈ।
ਵਾਹਿਗੁਰੂ।
ਕੋਈ ਹਾਲ ਥੋੜਾ ਬੱਚਿਆਂ ਦਾ, ਨਿੱਕੇ ਨਿੱਕੇ ਬੱਚੇ।
ਮਾਂ ਮੇਰੀ, ਰੋਣਾ ਮੇਰੀ ਮਾਂ, ਰੋਣਾ ਮੇਰੀ ਮਾਂ। ਵਾਹਿਗੁਰੂ ਭਲਾ ਕਰੇ ਰੱਬ ਤੇਰਾ। ਇਹੋ ਘਰ ਮਾਤਾ ਦਾ?
ਹਾਂਜੀ, ਆਪਣਾ।
ਅੱਛਾ, ਆਪਣੀ ਮਾਂ ਹੀ ਆ। ਵੇਖੋ ਹੁੰਦਿਆਂ ਸੁੰਦਿਆਂ ਸੰਗ ਜੀ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਕੱਖ ਜੋਗੇ ਨਹੀਂ ਰਹੇ, ਕਿਉਂਕਿ ਪਾਣੀ ਨੇ ਮਾਰ ਹੀ ਇੰਨੀ ਜ਼ਿਆਦਾ ਕੀਤੀ ਆ ਕਿ ਮਾਲ ਡੰਗਰ, ਬੱਚੇ, ਜ਼ਮੀਨਾਂ, ਫਸਲਾਂ ਸਭ ਕੁਝ ਆਪਣੇ ਨਾਲ ਰੋੜ੍ਹ ਕੇ ਲੈ ਕੇ ਜਾ ਰਿਹਾ ਏ। ਵਾਹਿਗੁਰੂ ਭਲਾ ਕਰੇ। ਬੱਚੇ ਤੁਸੀਂ ਦੇਖ ਸਕਦੇ ਜੇ, ਆਹ ਹਾਲਾਤ ਜੇ। ਆਹ ਬੋਟ ਜਾ ਰਹੀ ਆ ਸਾਡੀ, ਆਹ ਦੂਜੀ ਐਨਡੀਆ ਜਿਹੜੀ ਆ ਪ੍ਰਭ ਆਸਰਾ ਸੇਵਾ ਸੁਸਾਇਟੀ ਵੱਲੋਂ ਆ, ਮੇਰੇ ਰਮਨ ਵੀਰ ਹੁਣੀ ਆ, ਉਹ ਬੋਟ ਤੇ ਲੈ ਕੇ ਜਾ ਰਹੇ ਆ। ਆਹ ਵੇਖੋ ਵੀਰ ਜੀ ਹੁਣੀ ਸਵੇਰ ਦੇ ਬੋਟਾਂ ਨੂੰ ਪਲੇ ਕਰ ਰਹੇ ਆ।
ਆਪਾਂ ਬਣ ਜਾਣਾ ਕੋਈ ਨਹੀਂ।
ਟੈਨਸ਼ਨ ਨਾ ਲਓ।
ਵਾਹਿਗੁਰੂ ਭਲਾ ਕਰੇ। ਤੇ ਵੇਖੋ ਨੱਕ, ਮੂੰਹ, ਸਿਰ ਸਾਰੇ ਵੀਰਾਂ ਦੇ ਪਾਣੀ ਨਾਲ ਡੁੱਬ ਚੁੱਕੇ ਆ। ਇਹ ਨਾਲ ਦੀ ਨਾਲ ਵੀਰ ਗੋਤਾਖੋਰ ਵੀ ਆ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਪਾਣੀ ਦੇ ਵਿੱਚ ਹਰ ਸਕਿੱਲ ਵਾ ਜਿਹੜਾ ਉਹ ਆਉਣਾ ਜ਼ਰੂਰੀ ਆ ਜੀ। ਤੇ ਵਾਹਿਗੁਰੂ ਇਹਨਾਂ ਦਾ ਭਲਾ ਕਰੇ ਭਰਾਵਾਂ ਦਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਵੀਰ ਗੱਲ
ਬੜੀ ਖਪਾਈ ਆ।
ਹਾਂਜੀ, ਕੋਈ ਗੱਲ ਨਹੀਂ ਮਾਂ ਮੇਰੀ, ਕੋਈ ਗੱਲ ਨਹੀਂ।
ਇੱਥੇ ਉਹੀ ਗੱਲ।
ਆਪਣੇ ਗੁਰੂਆਂ ਪੀਰਾਂ ਨੇ ਤੇ ਸੀਸ ਦੇ ਤੇ ਆਪਾਂ ਤੇ ਚਲੋ ਆਪਾਂ ਵੀ ਦੋਨਾਂ ਦੇ ਜਾਈ ਆ। ਵਾਹਿਗੁਰੂ ਭਲਾ ਕਰੇ। ਤੇ ਆਹ ਵੇਖੋ,
ਰੱਸਾ ਚੱਕੇ, ਰੱਸਾ ਪਾ ਮਗਰ ਰੱਸਾ ਚੱਕੇ।
ਆਹ ਵੇਖੋ ਪਾਣੀ ਦੇ ਵਿੱਚ ਡੁੱਬ ਡੁੱਬ ਕੇ ਆ ਵੀਰ ਹੁਣੀ ਸੇਵਾ ਨਿਭਾ ਰਿਹਾ।
ਥੋੜਾ ਜਿਹਾ ਪਤਾ ਚੁੱਕ ਕੇ
ਠੀਕ ਆ, ਠੀਕ ਆ।
ਕੋਈ ਨਹੀਂ, ਕੋਈ ਨਹੀਂ,
ਉਹ ਤਾਂ ਮਾਤਾ ਨੂੰ ਛੱਡ ਆਈ, ਮਾਤਾ ਠੀਕ ਨਹੀਂ ਆ, ਫੇਰ ਆਉਂਦੇ ਆ, ਫੇਰ ਇੱਧਰ ਹੀ ਜਾਣਾ ਸੀ। ਮਾਤਾ ਠੀਕ ਨਹੀਂ, ਦਵਾਈ ਲੈਣ ਜਾਣਾ ਉਹਨੂੰ, ਮਾਤਾ ਨੂੰ ਪੁਲ ਤੇ ਛੱਡ ਆਈਏ। ਵੇਖੋ ਬੱਚੇ ਵੀ ਆਸ ਨਾਲ ਆਵਾਜ਼ਾਂ ਮਾਰ ਰਹੇ ਆ ਕਿ ਵੀਰ ਜੀ ਸਾਨੂੰ ਛੱਡ ਆਓ, ਮਾੜਾ ਜਿਹਾ ਸਾਨੂੰ ਛੱਡ ਆਓ। ਤੇ ਮਾਂ ਨੂੰ ਮੈਂ ਹੱਥ ਪਾ ਕੇ ਬਹਿ ਜਾਣਾ। ਹਾਂਜੀ, ਛੱਡ ਕੇ ਨਾ ਆ ਫਿਰ ਦੂਜਾ ਨਹੀਂ ਇੰਜਣ ਨਹੀਂ ਥੱਲੇ ਲੱਗਣਾ ਪਾਣੀ 'ਚ।
ਕੋਈ ਨਹੀਂ, ਕੋਈ ਨੀ। ਮੈਂ ਫੜ ਕੇ ਲੈ ਜਾਣੀ ਸੀ ਆਪਾਂ, ਫੜ ਕੇ ਖਿੱਚ ਲੈ ਜਾਣੀ ਸੀ।
ਹੈਂ ਬੋਟ, ਚਲੋ ਕੋਈ ਗੱਲ ਨਹੀਂ, ਮਿੰਟ ਤੇ ਇੱਕ ਲੱਗਣਾ।
ਹੋਰ ਕਿਉਂ ਇਹ ਤਾਂ ਨਹੀਂ ਆ, ਇਹਦਾ ਕਾਰਨ ਕਰਕੇ ਨਾ ਪੱਤੇ ਥੱਲੇ ਹਟ ਜਾਂਦੇ ਨਾ।
ਹਾਂ,
ਰੁਕ ਜਾ, ਰੁਕ ਜਾ, ਰੁਕ ਜਾ। ਹੁਣ
ਵਾਹਿਗੁਰੂ ਭਲਾ ਕਰੇ।
ਜਾਣ ਦੇ ਥੱਲੇ ਹੀ। ਚੱਲਦਾ ਚੱਲਦਾ ਜੀ।
ਕੋਈ ਨਹੀਂ, ਕੋਈ ਨਹੀਂ।
ਕੀ ਕਹਿ ਰਹੇ ਸੀ ਵੀਰ ਜੀ ਤੁਸੀਂ?
ਆਪਾਂ ਨੂੰ ਤਾਂ ਉਹਦੇ ਆਪ ਤੇ ਇਹ ਮਾਣ ਹੈ ਕਿ ਪੰਜਾਬ 'ਚ ਜੰਮੇ ਆ, ਬਾਕੀ ਸਾਰਾ ਕੁਝ ਖੂਨ 'ਚ ਹੀ ਹੈ।
ਪੰਜਾਬ 'ਚ ਜੰਮੇ ਆ, ਵਾਹਿਗੁਰੂ, ਖੂਨ 'ਚ DNA 'ਚ ਹੀ ਆ। ਪਰ ਕਈ ਇਹੋ ਜਿਹੇ ਵੀ ਹੈਗੇ ਆ ਕਿ ਪੰਜਾਬ ਦੇ ਜੰਮੇ ਵੀ ਦਿੱਲੀ ਦੇ ਚਾਕਰ ਬਣੇ ਫਿਰਦੇ ਆ।
ਹਾਂ ਬਸ, ਹਾਂ
ਵਾਹਿਗੁਰੂ ਭਲਾ ਕਰੇ। ਆਹ ਹਾਲਾਤ ਜੇ, ਪੰਜਾਬ 'ਚ ਜੰਮੇ ਆ ਸਭ ਤੋਂ ਵੱਡਾ ਮਾਣ ਆ।
ਸਾਰਿਆਂ ਤੋਂ ਵੱਡਾ ਮਾਣ ਹੈ ਕਿ ਪੰਜਾਬ 'ਚ ਜੰਮੇ ਆ, ਆਪਣੇ ਆਪ ਤੇ ਪੂਰਾ ਮਾਣ ਹੈ।
ਇਹ ਬਹੁਤ ਤਗੜੀ ਗੱਲ ਆ, ਕਿਉਂਕਿ ਪਤਾ ਨਹੀਂ ਕਿੰਨੇ ਪੁੰਨ ਕੀਤੇ ਹੋਣ ਫੇਰ ਗੁਰੂਆਂ ਪੀਰਾਂ ਦੀ ਧਰਤੀ ਤੇ ਜਨਮ ਲੈਣ ਦਾ ਮੌਕਾ ਮਿਲਦਾ ਵਾ।
ਹਰ ਟਾਈਮ ਖੜੇ ਆ।
ਵਾਹਿਗੁਰੂ ਧਿਆਨ ਨਾਲ।
ਬਣਾਉਣ ਵਾਲੇ ਨੇ ਬਹੁਤ ਤੰਗ ਕੀਤਾ ਹੋਇਆ।
ਹੁਣ ਬੰਦ ਕਰੋ ਨਾ।
ਪਾਣੀ ਜੀ ਗਿਰ
ਹਾਂ ਓਕੇ।
ਸਾਡੀ ਇੱਥੇ ਅਸੀਂ ਇੱਕ ਜਿਹੜੇ ਘਰ ਆਏ ਆ, ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ।
ਯਾਰ ਪੱਠੇ
ਆ ਵੇਖੋ ਡੰਗਰ ਬੱਚੇ ਭੁੱਖੇ ਆ ਤੇ ਹਾਂ ਯਾਰ ਤੂੜੀ ਪਾਈ ਆਪਾਂ ਹਨਾ, ਵਿਚਾਰੇ ਮੂੰਹ ਲੈ ਵਹਿੰਦੇ ਆ।
ਮੈਂ ਤੂੜੀ ਪਾ ਆਉਣਾ, ਆਪਾਂ ਚੱਲਦੇ ਆ।
ਪਹਿਲਾਂ ਵੇਖੀਏ ਘਰੇ ਕੋਈ ਹੈਗਾ ਵੀ ਕਿ ਨਹੀਂ ਹੈਗਾ।
ਕੋਈ ਨਹੀਂ ਹੈਗਾ।
ਦੇਖੋ ਕੋਈ ਨਹੀਂ ਵੀਰ ਭਰਾ ਇੱਥੇ ਹੈਗਾ।
ਆਹ ਕੋਠੇ ਤੇ ਨੇ।
ਤੇ ਅਸੀਂ ਇੱਥੋਂ ਭੈਣਾਂ ਨੂੰ ਵੀਰਾਂ ਨੂੰ ਰੈਸਕਿਊ ਕਰਨ ਚੱਲੇ ਸੀਗੇ, ਪਰ ਵੇਖਿਆ ਵੀ ਜਿਹੜਾ ਡੰਗਰ ਬੱਚਾ ਮੂੰਹ ਲੈ ਵਹਿੰਦਾ ਆ। ਅੱਗੇ ਜੋੜ ਜੇ, ਆ ਜੋੜ ਜੇ ਅੱਗੇ।
ਹਾਂ ਕੋਈ ਨਹੀਂ, ਕੋਈ ਨਹੀਂ, ਕੋਈ ਟੈਨਸ਼ਨ ਨਾ ਲਓ, ਲੋੜ ਨਹੀਂ ਟੈਨਸ਼ਨ।
ਠੀਕ ਹੈ ਜੀ। ਆ ਵੇਖੋ ਕਿੰਨੀਆਂ ਤਾਰਾਂ ਨੀਵੀਆਂ ਵਾ, ਪੂਰੇ ਰਿਸਕ ਵਾ ਇੱਥੇ। ਤੇ ਇੱਥੇ ਘਰ ਦੇ ਵਿੱਚ ਕੋਈ ਨਹੀਂ ਹੈਗਾ। ਪਰ ਧੰਨਵਾਦ ਇਸ ਵੀਰ ਦਾ ਜਿਹੜਾ ਕਹਿੰਦਾ ਕਿ ਆਪਾਂ ਇਹਨਾਂ ਨੂੰ ਕੋਈ ਪੱਠਾ ਡੱਕਾ ਪਾ ਜਾਈਏ। ਤੇ ਵੇਖੋ ਖੁਰਲੀ ਖੁਰਲੀ ਖਾਲੀ ਹੈ ਕਿ ਭਰੀ ਆ?
ਤੁਸੀਂ ਇੱਥੇ ਰਹੋ। ਖਾਲੀ ਖਾਲੀ ਖਾਲੀ।
ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ ਹਨਾ ਭਰਾ।
ਪਾ ਦਈਏ ਤੂੜੀ ਤਾੜੀ। ਬਾਬਾ ਰੇਸ ਨਾ ਦੋ, ਰੇਸ ਨਾ ਦੋ।
ਗਊ ਇਹ ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਬਸ ਆ ਫੜਿਆ।
ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ। ਆ ਵੀਰ ਜਾਨਵਰਾਂ ਦੇ ਚਾਰੇ ਵਾਸਤੇ ਆ ਵੇਖੋ ਸਾਡੇ ਅੰਮ੍ਰਿਤਪਾਲ ਵੀਰ ਦਾ ਜਿਗਰਾ। ਅਸੀਂ ਲੰਘ ਰਹੇ ਸੀ ਲਾਗੋਂ ਦੀ, ਆ ਵੇਖੋ ਕਿੱਡੀਆਂ ਭਾਵੁਕ ਕਰਦੀਆਂ ਤਸਵੀਰਾਂ ਵਾ। ਅਸੀਂ ਲਾਗੋਂ ਦੀ ਲੰਘ ਰਹੇ ਸੀਗਾ ਤੇ ਵੀਰ ਕਹਿੰਦਾ ਯਾਰ ਡੰਗਰ ਵੇਖੋ ਭੁੱਖੇ ਬੱਝੇ ਆ ਤੇ ਆਪਾਂ ਯਾਰ ਜ਼ਿਆਦਾ ਨਹੀਂ ਤੇ ਇੱਥੋਂ ਕੁਝ ਨਾ ਕੁਝ ਵੇਖ ਕੇ ਚਾਰਾ ਹੀ ਇਹਨਾਂ ਨੂੰ ਪਾ ਜਾਈਏ। ਤੇ ਹੁਣ ਵੀਰ ਅੰਦਰ ਗਿਆ ਵਾ, ਚਾਰਾ ਵੇਖਣ ਗਿਆ ਵੀਰ ਅੰਦਰ ਵੀ ਕੋਈ ਨਾ ਕੋਈ ਤੂੜੀ ਫੱਕਾ ਹੋਵੇ ਤੇ ਅਸੀਂ ਜਾਨਵਰਾਂ ਨੂੰ ਪਾ ਦਈਏ। ਆਹ ਹੁੰਦੀ ਹੈ ਜੀ ਇਨਸਾਨੀਅਤ। ਤੁਸੀਂ ਵੇਖ ਸਕਦੇ ਮੇਰੇ ਸਾਹਮਣੇ ਹੈਗਾ ਕੁਝ
ਅੰਦਰ ਸੱਤ ਬੈਠੇ, ਚਾਰ ਪੰਜ।
ਸੱਪ।
ਹਾਂ, ਇੱਥੋਂ ਕੱਢ ਲੈਨੇ।
ਵੇਖੋ ਸੰਗ ਜੀ, ਸੱਪ ਸਪੂਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ। ਤੇ ਆ ਥੋੜੇ ਬੇੜੀ ਆਪਣੀ ਥਾਂ ਜਾ ਰਹੀ ਜੇ। ਆਹੋ ਦੇੜ ਦੇ, ਦੇੜ ਦੇ ਇੱਥੋਂ, ਦੇੜ ਦੇ, ਕੋਈ ਗੱਲ ਨਹੀਂ ਆ, ਦੇੜ ਦੇ। ਆਪਣੀ ਬੇੜੀ ਥਾਂ ਜਾ ਰਹੀ ਜੇ, ਥੋੜਾ ਜਿਹਾ ਇਹਨੂੰ ਪਾਓ ਹੱਥ,
ਥੱਲੇ ਉਤਰਿਆ, ਥੱਲੇ ਥੱਲੇ।
ਚੱਪੂ ਮਾਰੋ ਨਾ, ਚੱਪੂ ਨਾਲ ਰੋਕ ਲਓ। ਚੱਪੂ ਨਾਲ ਰੋਕ ਲਓ, ਇੱਥੋਂ ਫੜੋ ਨਾ,
ਵਾਹ ਵਾਹ ਵਾਹ।
ਗਾਂਹ ਲੈ ਜਾਓ ਗਾਂਹ। ਆ ਵੇਖੋ ਆ ਵੀਰ ਦਾਣਾ ਫੱਕਾ ਉਹਨਾਂ ਨੂੰ ਪਾ ਰਿਹਾ ਵਾ ਆ ਸਾਡਾ ਅੰਮ੍ਰਿਤਪਾਲ ਵੀਰ, ਕਿਉਂਕਿ ਜਿਹੜੀਆਂ ਵਿਚਾਰੀਆਂ ਗਈਆਂ ਵਾ ਇਹ ਪਤਾ ਨਹੀਂ ਕਦੋਂ ਘਰ ਵਾਲੇ ਕਦੋਂ ਦੇ ਇੱਥੋਂ ਗਏ ਆ ਤੇ ਕਦੋਂ ਦੀਆਂ ਵਿਚਾਰੀਆਂ ਭੁੱਖੀਆਂ ਵਾ। ਨਾਲ ਨਿੱਕੀ ਜਿਹੀ ਵੱਛੀ ਆ ਵੇਖੋ ਪਿਆਰੀ ਜੀ। ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਆ, ਇਦਾਂ ਹੀ ਜਾਨਵਰਾਂ ਨੂੰ ਵੀ ਆਪਣੇ ਬੱਚੇ ਪਿਆਰੇ ਹੁੰਦੇ ਆ ਜੀ। ਵਾਹਿਗੁਰੂ। ਚਲੋ ਆ ਭਰਦੇ ਭਰਦੇ ਚੱਲ ਦੋ ਡੰਗ ਦੇ ਵਿਚਾਰੀ ਖਾ ਲੂਗੀ।
ਚਾਰ ਡੱਬੇ ਫੜਾਓ, ਆਪਾਂ ਹੁਣ ਫੀਡ ਲੈ ਕੇ ਆਵਾਂਗੇ।
ਆਹੋ ਆ ਫੜਾਈ ਆ ਵੀ ਜੀ, ਡੱਬੇ ਫੜਾਇਓ, ਡੱਬੇ ਫੜਾਇਓ।
ਆਹੋ, ਫੀਡ ਲੈ ਕੇ ਆਉਂਦੇ ਆ ਪਾਏ
ਫੇਰ ਲਾ ਦੇਣੇ ਕਰ ਰੋਟੀਆਂ ਜੀਆਂ।
ਹਾਂ ਸੰਗਤ ਜੀ, ਸਾਨੂੰ ਪ੍ਰਸ਼ਾਸਨ ਨੇ ਖਾਣਾ ਪਾਣੀ ਦਿੱਤਾ ਸੀਗਾ ਤੇ ਕਿ ਤੇ ਚੱਜ ਥਾਂ ਵਰਤਾਇਓ, ਤੇ ਇਸ ਤੋਂ ਵਧੀਆ ਸਾਨੂੰ ਚੱਜ ਦਾ ਥਾਂ ਨਹੀਂ ਲੱਭਾ। ਜਿਵੇਂ ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਸੀਗਾ ਕਿ 20 ਦਾ ਲੰਗਰ ਜਿਹੜਾ ਵਾ ਉਹ ਚੱਜ ਦੀ ਥਾਂ ਹੀ ਲਾਉਣਾ ਵਾ, ਤੇ ਇਸ ਤੋਂ ਵਧੀਆ ਚੱਜ ਦਾ ਥਾਂ ਤੁਸੀਂ ਮੈਨੂੰ ਅੱਜ ਜਿੰਨੇ ਦਿਨ ਹੋ ਗਏ, 15 ਦਿਨ ਹੋ ਗਏ ਆ ਸੇਵਾ ਕਰਦੇ ਨੂੰ, 15 ਦਿਨਾਂ ਦੇ ਵਿੱਚ ਚੱਜ ਦਾ ਥਾਂ ਨਹੀਂ ਲੱਭਾ। ਸਦਕੇ ਜਾਨਾ ਮੈਂ ਵੀਰ ਅੰਮ੍ਰਿਤਪਾਲ ਦੇ। ਆ ਵੇਖੋ ਤੁਸੀਂ ਦੇਖ ਸਕਦੇ ਲਾਗੋਂ ਤਸਵੀਰਾਂ ਦੇਖ ਸਕਦੇ ਜੇ। ਇਹ ਸੰਗਤ ਜੀ ਇਹ ਹੁੰਦਾ ਵਾ ਇਨਸਾਨੀਅਤ, ਇਹ ਹੁੰਦਾ ਪਿਆਰ। ਕੋਈ ਕਿਸੇ ਦੇ ਮੂੰਹ ਚੋਂ ਰੋਟੀ ਖੋਹ ਰਿਹਾ ਵਾ ਤੇ ਕੋਈ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਰਿਹਾ ਵਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਭਲਾ ਕਰੇ ਸਾਡੇ ਅੰਮ੍ਰਿਤਪਾਲ ਵੀਰ ਦਾ। ਤੇ ਇਹ ਸੀਗੇ ਅੰਮ੍ਰਿਤਪਾਲ ਵੀਰ ਜੀ ਹੁਣੀ ਆਏ ਆ ਸਾਡੇ ਨਾਲ ਪ੍ਰਭ ਆਸਰਾ ਫਾਊਂਡੇਸ਼ਨ ਵੱਲੋਂ, ਜਿਹੜੀ ਆਸਰਾ ਫਾਊਂਡੇਸ਼ਨ ਭਾਈ ਸ਼ਮਸ਼ੇਰ ਸਿੰਘ ਜੀ ਹੁਣਾਂ ਵੱਲੋਂ ਚਲਾਈ ਜਾ ਰਹੀ ਹੈ ਕਰਾਲੀ ਦੇ ਵਿੱਚ। ਤੇ ਇਹ ਵੀਰ ਜੀ ਉੱਥੇ ਸਰਦੂਲਗੜ੍ਹ ਤੋਂ ਜੁੜੇ ਆ ਹਿਸਾਰ ਕੋਲੋਂ ਜੀ। ਤੇ ਵੇਖੋ ਅੱਜ ਜਿਹੜਾ ਸੀਗਾ ਧੀਰਾ ਘਾਰਾ ਪਿੰਡ ਸੀਗਾ, ਨਿਹਾਲਾ ਲਵੇਰਾ ਪਿੰਡ ਸੀਗੇ, ਉੱਥੇ ਆਣ ਕੇ ਪਰਿਵਾਰਾਂ ਨੂੰ ਤੇ ਰੈਸਕਿਊ ਕਰ ਹੀ ਰਿਹਾ ਵੀਰ ਜੀ ਸਵੇਰ ਦੇ। ਪਰ ਅੱਜ ਵੇਖੋ ਇੱਕ ਡੰਗਰ ਵੱਛਿਆਂ ਨੂੰ ਪੱਠੇ ਪਾ ਰਿਹਾ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਹੁੰਦੀ ਆ ਸੇਵਾ। ਵੇਖੋ ਬੇੜੀ ਫੜ ਕੇ ਆ ਵੀਰ ਸਾਡਾ ਦੂਜਾ ਵੀਰ ਖਲੋਤਾ, ਮੋਗੇ ਤੋਂ ਆਇਆ ਵਾ ਇਹ ਬੰਦਨੀ ਕਲਾਂ ਤੋਂ, ਤੇ ਬੇੜੀ ਫੜ ਕੇ ਵੀਰ ਖਲੋਤਾ ਵਾ। ਅਸੀਂ ਇਸ ਟਾਈਮ ਬੇੜੀ ਦੇ ਵਿੱਚ ਆ ਤੇ ਇੱਥੇ ਪਾਣੀ ਸਿਰਫ ਉੱਚਾ ਵਾ ਘਰ ਦਾ ਕਰਕੇ। ਜਿੱਥੇ ਤੁਸੀਂ ਅੱਗੇ ਵੇਖ ਰਹੇ ਜੇ ਇਸੇ ਸੰਗ ਜੀ 20-20 ਫੁੱਟ ਪਾਣੀ ਆ। ਅਗਲੇ ਬੰਨੇ ਵੇਖੋ ਜਿਹੜੇ ਆ ਟਰਾਂਸਫਾਰਮਰ ਉਹ ਡੁੱਬੇ ਪਏ ਆ। ਤੇ ਆ ਘਰ ਵੀ ਤੁਸੀਂ ਦੇਖ ਲਓ ਵੀ ਘਰਾਂ ਦੇ ਘਰ ਜਿਹੜੇ ਸੁੰਨੇ ਪਏ ਆ, ਵਿਹੜੇ ਸੁੰਨੇ ਪਏ ਆ, ਜਿਹੜੀ ਆ ਮੀਂਹਾਂ ਦੀਆਂ ਮਾਰਾਂ, ਉਹ ਮੀਂਹਾਂ ਦਾ ਨਾ ਹੜ੍ਹਾਂ ਦੀਆਂ ਮਾਰਾਂ ਕਰਕੇ।
ਮੈਂ ਵੇਖਾਂ ਦਾਣਾ ਦੋਣਾ ਹੈਗਾ।
ਆ ਤੁਸੀਂ ਅੱਗੇ ਵੇਖੋ, ਉੱਤੇ ਵੇਖੋ, ਛੱਤਾਂ ਦੇ ਉੱਤੇ ਲੋਕਾਂ ਨੇ ਆਪਣੇ ਘਰਾਂ ਦੇ ਉੱਪਰ ਲੋਕਾਂ ਨੇ
ਥੋੜਾ ਮੈਂ ਬਹਿਣਾ ਆਟਾ ਉਟਾ ਹੋਵੇ।
ਦੇਖਣਾ ਪਿਓ।
ਚੜਾਇਆ ਪਿਆ ਵਾ ਆਪਣਾ ਸਮਾਨ ਵੀਰ ਛੱਤ ਦੇ ਉੱਤੇ ਜਾ ਕੇ, ਤੇ ਉਹਨਾਂ ਦੇ ਵਾਸਤੇ ਡੰਗਰਾਂ ਵਾਸਤੇ ਕੋਈ ਨਾ ਕੋਈ ਚੀਜ਼ ਲੱਭ ਰਿਹਾ ਵਾ। ਮੇਰਾ ਵੀ ਧਿਆਨ ਨਾ ਜਾਈ, ਛੱਤਾਂ ਉਹੋ ਜਿਹੀਆਂ ਵਾ। ਵਾਹਿਗੁਰੂ ਭਲਾ ਕਰੇ ਵੀਰ ਦਾ। ਧਿਆਨ ਨਾਲ ਮੇਰਾ ਭਰਾ। ਵਾਹਿਗੁਰੂ। ਤੁਹਾਡਾ ਕੀ ਨਾਂ ਸੀ ਵੀਰ ਜੀ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਤੇ ਬੰਧਨੀ ਕਲਾਂ ਦੇ ਲਾਗੇ ਕਿਹੜਾ ਪਿੰਡ ਸੀ?
ਬੌਡੇ।
ਬੌਡਾ ਬੋਡੇ, ਬੋਡੇ ਪਿੰਡ ਸੀਗਾ ਵੀਰ ਦਾ, ਬੰਧਨੀ ਕਲਾਂ ਲੱਗਿਆ।
ਬੌਡੇ ਬੌਡੇ। ਹਾਂਜੀ।
ਵੇਖੋ ਨਿੱਕੀ ਜੀ ਵੱਛੀ ਆ ਤੇ ਇਹ ਵੀ ਚੱਲ ਰਹੀ ਆ। ਤੇ ਮੈਂ ਕਹਿੰਦਾ ਵੀਰ ਉੱਤੇ ਵੀ ਤੇਰਾ ਭਲਾ ਜੇ,
ਸੱਪ ਚੜੇ ਫਿਰਦੇ ਚਾਰ ਪੰਜ ਹੋਰ। ਆਪਾਂ ਦਾਣਾ ਹੀ ਲੈ ਕੇ ਆਵਾਂਗੇ।
ਉੱਤੇ ਵੀ ਸੱਪ ਚੜੇ ਫਿਰ। ਵੀਰ ਮੇਰੀ ਗੱਲ ਸੁਣ, ਇੱਥੇ ਇਹਨਾਂ ਦੇ ਜਿਹੜੇ ਆ ਰੱਸੇ ਬੰਨੇ ਆ ਤੇ ਖੁੱਲੇ ਆ ਰੱਸੇ?
ਨਾ ਖੁੱਲੇ ਰਸੇ ਤੇ ਖੁੱਲੇ ਨੇ ਨਾ, ਖੁੱਲੇ ਆ ਤਾਂ ਖੁੱਲੇ ਨੇ ਉਂਝ ਹੀ ਇਹ।
ਨਹੀਂ ਯਾਰ ਉਹ ਬੰਨੀ ਆ ਸੰਗਲ ਮੈਨੂੰ ਲੱਗਦਾ। ਵੇਖਾਂ ਇੱਕ ਚੈੱਕ ਕਰ।
ਨਹੀਂ ਨਹੀਂ ਨਹੀਂ, ਖੁੱਲੇ
ਦੇਖੀ ਅਮਰ ਤਾਂ ਦੇਖਣਾ ਪਈ,
ਖੁੱਲੇ ਆ।
ਖੁੱਲੇ ਆ।
ਪਾਣੀ ਕਰਕੇ ਸੰਗਲ ਖੋਲ ਕੇ ਨਾ, ਇਹ ਪਾਣੀ ਕਰਕੇ ਨਹੀਂ ਨਿਕਲਦੇ ਪਏ।
ਹਾਂ ਖੁੱਲੇ ਆ, ਖੁੱਲੇ ਆ।
ਹਾਂ, ਕੱਢ ਦੇਣਾ ਫਿਰ।
ਹਾਂ ਵਾਹਿਗੁਰੂ। ਆ ਵੀ ਦੇ ਵੇਖੋ, ਇਹ ਆ ਮਾਨਵਤਾ ਦੀ ਸੇਵਾ। ਮਾਨਵਤਾ ਦੀ ਸੇਵਾ ਤੇ ਕਰਨੀ ਕਰਨੀ ਹੈ, ਜਾਨਵਰਾਂ ਦੀ ਸੇਵਾ ਵੀ ਵੀਰ ਜੀ ਹੁਣੀ ਸਵੇਰ ਤੋਂ ਕਰ ਰਹੇ ਆ। ਇਹ ਕੱਲ੍ਹ ਦੇ ਤਰ੍ਹਾਂ ਕਰਾਲੀ ਤੋਂ 12-1 ਵਜੇ ਦੇ ਚੱਲੇ ਸੀ ਸੰਗਤ ਜੀ। ਵਾਹਿਗੁਰੂ ਭਲਾ ਕਰੇ। ਤੇ ਹੁਣ ਅੱਜ ਸ਼ਾਮ ਦਾ ਟਾਈਮ ਹੋ ਚੱਲਿਆ ਵਾ, 3-4 ਵੱਜ ਗਏ ਆ, ਤੜਕੇ 6 ਵਜੇ ਦੀ ਇਹ ਸੇਵਾ ਨਿਭਾ ਰਹੇ ਆ। ਤੇ ਉੱਪਰੋਂ ਵੀ ਸੂਰਜ ਦੀ ਤਪਸ਼ਾ ਤੇ ਥੱਲਿਓਂ ਪਾਣੀ ਦਾ ਜਿਹੜਾ ਸੇਕ ਵੱਜ ਰਿਹਾ ਵਾ। ਤੇ ਹੋਰ ਪਾ ਦੇ ਤੂੜੀ, ਹੋਰ ਲੀਕ ਕਰ ਦੋ। ਚਲੋ ਇੱਕ ਅੱਧਾ ਦਿਨ ਵਿਚਾਰੀ ਖਾਂਦੀ ਤੇ ਰਹੂਗੀ।
ਕਿਉਂਕਿ ਬਾਅਦ ਚ ਕਿਆ ਕੋਈ ਇੱਧਰ ਆਵੇ ਕਿ ਨਾ ਆਵੇ।
ਇਹਨੂੰ ਆਪਾਂ
ਹਾਂ ਪਤਾ ਨਹੀਂ ਹਨਾ
ਹਾਂ
ਚੌਕਰ ਪਾ ਕੇ ਜਾਣਾ।
ਇਹਨੂੰ।
ਹਾਂ, ਚੋਕਰ ਵੀ ਬੋਰੀ ਲੈ ਆਵਾਂਗੇ।
ਉੱਥੇ ਪਿਆ
ਆਹੋ ਸਹੀ ਗੱਲ ਹੈ ਯਾਰ।
ਚੱਲ।
ਇਹ ਵੀਰ ਦੂਜੀ ਸੇਵਾ ਤੇ ਤੇਰੀ ਚਲੋ ਲੇਖੇ ਲੱਗਣੀ ਲੱਗਣੀ ਆ, ਪਰ ਆਹ ਸੇਵਾ ਤੇਰੀ ਪਹਿਲਾਂ ਲੇਖੇ ਲੱਗੂਗੀ। ਮੇਰਾ ਨਾਂ ਵਟਾ ਦੀ ਜੇ ਨਾ ਲੇਖੇ ਲੱਗੂਗੀ ਤਾਂ।
ਭੁੱਖੀ ਮਰੀ ਪਈ।
ਵਾਹਿਗੁਰੂ ਭਲਾ ਕਰੇ। ਵੇਖੋ ਆ ਵੀਰ ਆ ਨਾਲ ਬੋਟ ਚਲਾ ਕੇ ਸਵੇਰ ਦੇ ਘੱਟੋ ਘੱਟ 60-70 ਜਿਹੜੇ ਆ ਪਰਿਵਾਰ ਵਾ, 60-70 ਜੀ ਆ, ਉਹਨਾਂ ਨੂੰ ਰੈਸਕਿਊ ਕਰ ਚੁੱਕਾ ਵਾ। ਹੁਣ ਅਸੀਂ ਖਾਣਾ ਫੀਡ ਲੈ ਕੇ ਜਿਹੜੇ ਹੜ੍ਹ ਪੀੜਤ ਵੀਰ ਵਾ ਉਹਨਾਂ ਕੋਲ ਵੀ ਲੈ ਕੇ ਚੱਲਿਆ, ਨਾਲੇ ਉਹਨਾਂ ਨੂੰ ਬਾਹਰ ਕੱਢਣਾ ਤੇ ਨਾਲੇ ਇਸ ਗਊ ਮਾਤਾ ਦਾ ਜਿਹੜਾ ਵਾ ਆਸ਼ੀਰਵਾਦ ਲੈ ਕੇ ਚੱਲਿਆ। ਗਊ ਮਾਂ ਚੜ੍ਹਦੀ ਕਲਾ ਬਖਸ਼ੀ, ਸਾਡੇ ਜਿਹੜੇ ਭੈਣ ਭਰਾ ਵਾ ਉਹਨਾਂ ਨੂੰ ਮਿਹਰ ਭਰਿਆ ਹੱਥ ਰੱਖੀ। ਸਪੈਸ਼ਲ ਵੀਰ ਅਮਿਤਪਾਲ ਵਾ ਜਿਹਨੇ ਤੇਰੀ ਅੱਜ ਸੇਵਾ ਕੀਤੀ ਆ, ਚੜ੍ਹਦੀ ਕਲਾ ਰੱਖੀ ਮੇਰੇ ਭਰਾ ਦੀ। ਵਾਹਿਗੁਰੂ। ਵੇਲਾ ਵੀਰ, ਤੂੰ ਹੀ ਤੇ ਆਪ ਸੇਵਾ ਕਰਕੇ ਆਇਆ ਨਾ ਥੱਲੇ ਉਤਰ ਕੇ, ਸਾਨੂੰ ਵੇਖ ਕੇ ਹੀ ਬੜਾ ਸਕੂਨ ਮਿਲ ਗਿਆ। ਸਾਨੂੰ ਉਦਾਂ ਹੀ ਬੜਾ ਸਕੂਨ ਮਿਲ ਗਿਆ ਵਾ ਕਿ ਅਸੀਂ ਵੀਰ ਦੇ ਨਾਲ ਚੱਲ ਕੇ ਆਏ ਆ। ਚਲੋ ਸਾਡਾ ਵੀ ਹਿੱਸਾ ਪੈ ਗਿਆ ਵਿੱਚ। ਆਹ ਘਰ ਸੀਗਾ, ਸਾਨੂੰ ਨਹੀਂ ਪਤਾ ਇਹ ਘਰ ਪਰਿਵਾਰ ਵਾਲੇ ਕੌਣ ਵਾ। ਠੀਕ ਹੈ ਜੀ, ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਹੈਗੇ ਕਿੱਥੇ ਆ। ਸਾਨੂੰ ਤੇ ਸਿਰਫ ਉਹਦੀ ਗਾਈ ਤੇ ਗਈ ਦੀ ਵੱਛੀ ਦਿਖੀ ਆ। ਤੇ ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਤੇ ਤੁਸੀਂ ਦੇਖ ਸਕਦੇ ਜੇ ਘਰ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਆ, ਕੋਈ ਘਰ ਦੇ ਵਿੱਚ ਦਿਖ ਨਹੀਂ ਰਿਹਾ। ਤੇ ਵੀਰ ਦੱਸਦਾ ਵਾ ਕਿ ਚਾਰ ਪੰਜ ਸੱਪ ਵਾ, ਉਹ ਵੇਖੋ ਤੁਸੀਂ ਅਗਲੇ ਬੰਨੇ ਸੱਪ ਵੀ ਦਿਖ ਰਿਹਾ। ਚਾਰ ਪੰਜ ਸੱਪ ਵਾ ਜਿਹੜੇ ਆਪਣੇ ਆਪ ਨੂੰ ਬਚਾਅ ਕਰਕੇ ਸੁੱਕੀ ਥਾਂ ਤੇ ਬੈਠ ਰਹੇ ਆ। ਛੱਤ ਦੇ ਉੱਪਰ ਵੀ ਸੱਪ ਚੜੇ ਪਏ ਆ। ਤੇ ਆਹ ਹਾਲਾਤ ਜੀ। ਆਹ ਵੇਖੋ ਟਰੈਕਟਰ ਤੁਸੀਂ ਦੇਖ ਸਕਦੇ ਜੀ, ਟਰੈਕਟਰ ਵੀ ਸੁੰਨੇ ਆ।
ਉਹ ਸੱਪ ਬਹੁਤ ਮੋਟੇ ਮੋਟੇ ਨੇ, ਬਹੁਤ ਮੋਟੇ, ਤਾਂ ਵੀ ਚੜੇ ਫਿਰਦੇ ਨੇ।
ਅੱਛਾ, ਠੀਕ ਹੈ, ਠੀਕ ਆ। ਹਾਂ, ਇਸ ਘਰ ਦੇ ਵਿੱਚ ਅਸੀਂ ਕੱਲ ਆਏ ਸੀਗੇ। ਇੱਕ ਮਾਤਾ ਨੂੰ ਲੈ ਕੇ ਗਏ ਸੀ ਇਸ ਘਰੋਂ।
ਹਾਂ, ਇੱਥੋਂ ਮਾਤਾ ਨੂੰ ਲੱਗ ਗਿਆ, ਵੀਡੀਓ ਵੇਖੀ ਸੀ ਮੈਂ।
ਮਾਤਾ ਨੂੰ ਲੈ ਕੇ ਆਏ ਕੱਲ। ਹਾਂ, ਮਾਤਾ ਨੂੰ ਲੈ ਕੇ ਕੱਲ ਆਏ ਸੀ ਇਸ ਘਰ ਦੇ ਵਿੱਚ। ਆ ਮੈਨੂੰ ਟਰੈਕਟਰ ਤੋਂ ਵੇਖ ਕੇ ਪਤਾ ਲੱਗਾ। ਵਾਹਿਗੁਰੂ। ਇਹ ਆ ਪ੍ਰਭ ਆਸਰਾ ਫਾਊਂਡੇਸ਼ਨ ਦੀ ਸੰਸਥਾ ਤੇ ਉਹਨਾਂ ਦੀਆਂ ਦੋ ਬੋਟਾਂ ਚੱਲ ਰਹੀਆਂ ਵਾ। ਤੇ ਹੋਰ ਵੀ ਕੋਈ ਵੀਰ ਭਰਾ ਇੱਥੇ ਮਦਦ ਕਰਨੀ ਚਾਹੁੰਦਾ ਹੋਵੇ, ਨਿਹਾਲਾ ਲਵੇਰਾ ਪਿੰਡ ਵਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੇ ਆਣ ਕੇ ਜ਼ਰੂਰ ਸੇਵਾ ਕਰਿਓ। ਧੀਰਾ ਘਰ ਆ ਪਿੰਡ ਵਾ ਜੀ। ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਨਹੀਂ ਸੀ ਲੈਣੇ ਆਉਂਦੇ, ਪਰ ਹੁਣ ਕਿੰਨੇ ਦਿਨਾਂ ਤੋਂ ਇੱਥੇ ਅਸੀਂ ਰਹਿ ਰਹੇ ਹਾਂ ਤੇ ਹੌਲੀ ਹੌਲੀ ਪਿੰਡਾਂ ਦੇ ਨਾਂ ਸਾਨੂੰ ਯਾਦ ਹੋਣੇ ਸ਼ੁਰੂ ਹੋ ਗਏ ਜੀ। ਆਹ ਵੇਖੋ ਪਾਣੀ ਦੀ ਜਿਹੜੀ ਛੱਲ ਵਾ ਕਿੰਨੀ ਦਿਖ ਰਹੀ ਹੈ ਜੀ। ਆਹ ਤੁਸੀਂ ਦੇਖ ਸਕਦੇ ਸਾਰੇ ਬੰਨੇ ਪਾਣੀ ਹੀ ਪਾਣੀ ਹੈ ਜੀ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ ਮੇਰੇ ਵੀਰ ਦੀ। ਮੇਰਾ ਵੀਰ ਦੀਆਂ ਲੱਤਾਂ ਜਿਹੜੀਆਂ ਵਾ, ਗੋਡੇ ਆ ਜਿਹੜੇ ਉਹ ਥੱਲੇ ਘਸ ਚੁੱਕੇ ਆ, ਕਿਉਂਕਿ ਗੋਡਿਆਂ ਕਈ ਥਾਂ ਤੇ ਜਿਹੜੀ ਬੇੜੀ ਆ ਉਹ ਚੱਲ ਨਹੀਂ ਰਹੀ, ਬੋਟ ਨਹੀਂ, ਦੂਜਾ ਇੰਜਣ ਨਹੀਂ ਚੱਲ ਰਿਹਾ। ਵੀਰ ਥੱਲੇ ਉਤਰ ਕੇ ਆਪਣੀ ਛਾਤੀ ਨਾਲ, ਲੱਤਾਂ ਦੇ ਜ਼ੋਰ ਨਾਲ, ਪੱਟਾਂ ਦੇ ਜ਼ੋਰ ਨਾਲ ਬੇੜੀ ਨੂੰ ਜਦੋਂ ਚਲਾਉਂਦਾ ਵਾ ਤੇ ਥੱਲੇ ਝਾੜੀਆਂ ਵਾ, ਕੰਢੇ ਆ, ਉਹ ਵੀਰ ਦੀਆਂ ਲੱਤਾਂ ਨਾਲ ਵੱਜ ਵੱਜ ਕੇ ਵੀਰ ਦੀਆਂ ਲੱਤਾਂ ਤੇ ਸਾੜ ਪੈ ਰਿਹਾ ਵਾ। ਆਹ ਵੇਖੋ, ਇਹ ਆ ਵੀਰ ਦੀ ਸੇਵਾ। ਤੇ ਉਹ ਟਰਾਫਾਂ ਤੁਸੀਂ ਦੇਖ ਸਕਦੇ ਜੀ ਵੀ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ। ਵਾਹਿਗੁਰੂ। ਚਲੋ ਹੁਣ ਜਿਨ੍ਹਾਂ ਪਰਿਵਾਰਾਂ ਤੋਂ ਅਸੀਂ ਜਾਣਾ, ਉੱਥੇ ਜਾ ਕੇ ਤੁਹਾਨੂੰ ਉੱਥੋਂ ਦੇ ਦ੍ਰਿਸ਼ ਦਿਖਾਵਾਂਗੇ ਜੀ। ਧੰਨਵਾਦ ਜੀ। ਸਾਡੇ ਵੀਰ ਜੀ ਹੁਣੀ ਸਪੈਸ਼ਲ ਚੋਕਰ ਲੈ ਕੇ ਆਏ ਆ। ਥੱਲੇ ਬਹਿ ਜਾਓ ਬਾਬਾ ਜੀ, ਬਾਬਾ ਜੀ ਥੱਲੇ ਬਹਿ ਜਾਓ ਨਾ, ਥੱਲੇ ਬਹਿ ਜਾਓ।
ਥੱਲੇ ਬਹਿ ਤੂੰ, ਥੱਲੇ ਬਹਿ, ਥੱਲੇ ਬਹਿ।
24 ਘੰਟੇ ਵਾਲੀ ਕੋਈ ਗੱਲ ਨਹੀਂ ਬਾਬਾ ਜੀ, ਗੁਰੂ ਰਾਮਦਾਸ ਨਾਲ ਆਪਣੇ। ਆ ਵੇਖੋ ਕਿੰਨੀ ਜਿਹੜੀ ਬਿਜਲੀ ਦੀਆਂ ਤਾਰਾਂ ਥੱਲੇ ਲੰਘ ਰਹੀਆਂ ਵਾ, ਪਰ ਮਜਬੂਰੀ ਆ, ਕੀ ਕਰੀਏ। ਕਿ ਵੀਰ ਜੀ ਹੁਣੀ ਕਹਿੰਦੇ ਸੀ, ਚੇਚਾ ਅੰਮ੍ਰਿਤਪਾਲ ਵੀਰ ਹੁਣੀ, ਕਿ ਜਿਹੜੀ ਆ ਗਾਂ ਬੈਠੀ ਆ, ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ, ਇਹਨੂੰ ਆਪਾਂ ਫੀਡ ਪਾ ਕੇ ਆਉਣੀ ਆ। ਤੇ ਆਹ ਤੁਸੀਂ ਦੇਖ ਸਕਦੇ ਜੇ ਕਿ ਇਹ ਵੀਰ ਅੱਗੇ ਤੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ। ਤੇ ਤੁਸੀਂ ਵੀਰ ਜੀ ਉੱਤੇ ਚੜ੍ਹ ਕੇ ਜੇ ਵੇਖੋਗੇ ਨਾ ਬਾਬਿਓ, ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬੰਨੇ ਅਸੀਂ ਤੂੜੀ ਜਦੋਂ ਪਾਉਣ ਗਏ ਨਾ, ਅੰਦਰਲੇ ਬੰਨੇ ਵੀ ਸੱਪ ਹੀ ਸੱਪ ਸੀਗੇ। ਤੇ ਆਕਾਸ਼ ਉੱਪਰਲੇ ਬੰਨੇ ਵੀ ਸੱਪ ਹੀ ਆ, ਜਾ ਉੱਪਰਲੇ ਬੰਨੇ ਵੀ ਸੱਪ ਬੈਠੇ, ਜਾ ਵੀਡੀਓ ਬਣਾ ਕੇ ਲਿਆ।
ਕਿੱਥੇ ਬੈਠੇ ਆ?
ਉੱਪਰਲੇ ਬੰਨੇ, ਹਾਂ ਉੱਪਰ ਉੱਪਰ ਆਵੇ ਆਵੇ, ਇੱਥੋਂ ਹੀ ਪੌੜੀ ਤੋਂ ਹੀ। ਚੱਲ ਰਹਿਣ ਦੇ।
ਰਹਿਣ ਦੇ।
ਰਹਿਣ ਦੋ ਯਾਰ।
ਹਾਂ, ਵੇਖੋ ਵੀਰ ਜੀ ਹੁਣੀ ਆ, ਵੀਰ ਮੈਨੂੰ ਕਹਿੰਦਾ ਕਿ ਆਪਾਂ ਭਾਵੇਂ ਹਨੇਰਾ ਹੋ ਜੇ, ਭਾਵੇਂ ਆਪਾਂ ਨੂੰ ਰਾਤ ਪੈ ਜੇ, ਪਰ ਜਿਹੜੀ ਆ ਗਾਂ ਉੱਥੇ ਬੱਝੀ ਸੀ ਨਾ, ਇਹ ਲਗਭਗ ਅੱਧਾ ਕਿਲੋਮੀਟਰ ਹੋਣੀ ਆ ਬੰਨ ਤੋਂ।
ਗਾਂ ਖੋਲੀ ਆ ਰਸਾ ਬਾਕੀ
ਆ ਤੁਸੀਂ ਦੇਖ ਸਕਦੇ ਆ, ਉਹ ਅਗਲੇ ਬੰਨੇ ਬੰਨ ਵਾ ਤੇ ਬੰਨ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ, ਗਊ ਮਾਤਾ ਵਾ। ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਇਆ ਵਾ, ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ। ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਤੇ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਟ ਆ ਜਿਹੜੀ ਸਾਡੇ ਤੋਂ ਛੋਟੀ ਆ। ਤੇ ਚਲੋ ਵਾਹਿਗੁਰੂ ਇਹਦੇ ਨਾਲ ਕਿਸਮਤ, ਪਰ ਜਿੰਨੀ ਜੋਗੇ ਹੈਗਾ ਵੀਰ ਅਮਰਤਪਾਲ, ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਰਲਾ ਕੇ ਤੇ ਨਾਲ ਗਾਂ ਨੂੰ ਫੀਡ ਪਾ ਰਿਹਾ ਵੀਰ। ਸਪੈਸ਼ਲ ਅਸੀਂ ਉੱਥੇ ਜਿਹੜੀ ਜਥੇਬੰਦੀ ਫੀਡ ਵੰਡ ਰਹੀ ਸੀ ਵਾਰਸ ਪੰਜਾਬ ਦੀ, ਉਹਨਾਂ ਤੋਂ ਅਸੀਂ ਸਪੈਸ਼ਲ ਇਹ ਲੈ ਕੇ ਆਏ ਕਿ ਸਾਨੂੰ ਚਾਹੇ ਥੋੜੀ ਤੋਂ ਥੋੜੀ ਫੀਡ ਦੇ ਦਿਓ ਤੇ ਅਸੀਂ ਇੱਥੇ ਜਿਹੜੀ ਗਊ
ਇੱਥੇ ਖੁਰਲੀ ਜਿਹੀ ਰੱਖਦੀ ਆ ਕਿ ਨਹੀਂ?
ਖੁਰਲੀ ਜਨੇ ਖਾ ਜਾਏਗਾ, ਉੱਤੇ ਰੱਖ ਦੇ,
ਮਾਂ ਵਾ ਉਹਨੂੰ ਪਾ ਕੇ ਆਉਣੀ ਆ।
ਹੈ
ਹਾਂ ਆਹੋ, ਉੱਤੇ ਨਾ ਰੱਖ, ਡਰਮ ਦੇ ਥੱਲੇ ਰੱਖ ਦਿਓ ਜੇ ਮੀਂਹ ਮੂੰਹ ਆ ਗਿਆ ਤੇ।
ਬਾਅਦ ਚ ਪਾ ਜਾਂਗੇ ਸਵੇਰੇ। ਸਵੇਰੇ ਪਾ ਜਾਂਗੇ, ਮੀਂਹ ਵਾਲਾ ਮੌਸਮ ਹੀ ਨਹੀਂਗਾ।
ਚਲੋ ਰੱਖ ਦੋ, ਉੱਤੇ ਰੱਖ ਦੋ ਇਹਨੂੰ, ਉੱਤੇ ਰੱਖ ਦੋ, ਰੱਖ ਦੋ, ਉੱਤੇ ਰੱਖ ਦੋ।
ਆ ਵੀ ਗਿਆ ਗੱਟੇ 'ਚ ਪਈ ਐਵੇਂ ਹੀ, ਐਵੇਂ ਹੀ ਪਾ ਦਾਂਗੇ।
ਚਲੋ ਇਹਦੀ ਕਿਸਮਤ ਚ ਹੋਊਗੀ ਤਾਂ ਵਿਚਾਰੀ ਖਾ ਜੂਗੀ ਵਿਚਾਰੀ।
ਆਹੋ, ਮਾਸਾ ਭੇਜ ਵੀ ਜਾਊ ਤੇ ਕੋਈ ਗੱਲ ਨਹੀਂ,
ਪਾਣੀ ਤਾਂ ਬਾਬੇ ਨੇ ਇਹੋ ਪੀ ਲੈਣਾ ਹਨਾ, ਦਰਿਆ ਵਾਲਾ ਹੀ।
ਤੇ ਆ ਪਾਣੀ ਤਾਂ ਪੀ ਲਓ।
ਪਾਣੀ ਤਾਂ ਪੀ ਲੈਣਾ ਨੇ ਹੋਈ।
ਹਾਂ ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ, ਆਪਾਂ ਇਹਨੂੰ ਪਾਣੀ ਦੂਜਾ ਚੋਕਰ ਪਾਉਣ ਆਉਣਾ ਹੀ ਆਉਣਾ ਵਾ। ਤੇ ਵੀਰ ਨੇ ਆਪ ਪਤਾ ਨਹੀਂ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ, ਪਰ ਗਾਂ ਨੂੰ ਵੇਖੋ ਚੋਕਰ ਪਾਉਣ ਆਇਆ ਵਾ। ਇਹ ਇੱਥੋਂ ਦੇ ਵੇਖੋ ਵੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ। ਬੰਦਾ ਤੇ ਡੁੱਬਦਾ ਕੀ ਸਾਡੇ ਤੋਂ ਵੇਖਿਆ ਜਾਂਦਾ, ਸਾਡੇ ਤੋਂ ਜਿਹੜਾ ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ।
ਕੱਢ ਲਓ, ਮੈਂ ਕਹਿੰਦਾ ਰੁਕੀ ਆ।
ਤੇ ਵਾਹਿਗੁਰੂ ਭਲਾ ਕਰੇ। ਇਹਦੀਆਂ ਦੁਆਵਾਂ ਮੈਂ ਆਨਾ ਗਾਂ ਦੀਆਂ ਜਿਹੜੀਆਂ ਅਸੀਸਾਂ ਵਾ ਵੀਰ ਦੇ ਪਰਿਵਾਰ ਨੂੰ, ਬੱਚਿਆਂ ਨੂੰ ਲੱਗਣ। ਤੇ ਬਹੁਤ ਭਾਵੁਕ ਪਲ ਵਾ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਪਿੰਡ ਧੀਰਾ ਘਾਰਾ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤੇ ਉਹ ਅਗਲੇ ਬੰਨੇ ਕੈਂਪ ਲੱਗੇ ਆ, ਸਾਰੀਆਂ ਜਥੇਬੰਦੀਆਂ ਆਈਆਂ ਵਾ। ਤੇ ਇਹ ਵੀਰ ਜੀ ਹੁਣੀ ਵੋਟ ਲੈ ਕੇ ਆਏ ਆ।
ਤੁਸੀਂ ਮਾੜਾ ਪਾਸੇ ਹੋ।
ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਇਹ ਵੋਟਾਂ ਆਈਆਂ ਵਾ ਪ੍ਰਭ ਆਸਰਾ ਸੰਸਥਾ ਵੱਲੋਂ। ਰਮਨ ਵੀਰ ਹੁਣੀ ਆਏ ਆ, ਅਮਰਤਪਾਲ ਵੀਰ ਹੁਣੀ ਆ, ਗੁਰਿੰਦਰਪਾਲ ਵੀਰ ਹੁਣੀ ਆ, ਤੇ ਇਹ ਵੀਰ ਸਾਰੇ ਆਏ ਆ ਜੀ।
ਆਓ, ਪੈਪ ਕੱਢ ਦਿਓ, ਪੈਪ ਥੱਲੋਂ।
ਮੈਨੂੰ ਫੜਾਓ ਡਾਂਗ ਦੀ ਦੋ ਛੋਟੀ
ਧੰਨਵਾਦ ਜੀ,
ਆਹ ਥੱਲੋਂ ਪੈਪ
ਵਾਹਿਗੁਰੂ ਭਲਾ ਕਰੇ।
ਛੋਟੀ ਡਾਂਗ ਦੋ ਆਪਦੇ ਵਾਲੀ।
ਤੇ ਆਹ ਘਰ ਸੀ ਸੰਗ ਜੀ, ਇਹ ਘਰ ਦੇ ਵਿੱਚ ਕੋਈ ਨਹੀਂ ਹੈਗਾ। ਤੇ ਵਾਜਾਂ ਕੌਣ ਮਾਰਿਆ ਆਪਾਂ ਨੂੰ?
ਉਹ ਉਧਰ ਹੀ ਆ।
ਉਧਰ ਕਿਤੇ ਵਾਜਾਂ ਮਾਰ ਰਹੇ ਆ।
ਗਾਂਹ ਕਰ ਮਾੜਿਆ ਪੈਪ।
ਆਕਾਸ਼ ਤੇਰੇ ਕੰਨ ਤੇਰਾ ਵੇ
ਆ ਵੀ ਇਧਰੋਂ ਕਰਦਾ ਮੈਂ, ਚਲੋ ਧੱਕ ਦੋ, ਚਲੋ ਚਲੋ ਚਲੋ, ਤੋਰੋ ਤੇ
ਤੱਕਿਆ ਜੇ।
ਚਲੋ ਤੁਰ ਲਓ ਨਾ,
ਤੋਰੋ ਤੇ
ਧੱਕ ਦੋ, ਧੱਕ ਦੋ,
ਤੁਰਨੀ ਆਕਾਸ਼ ਉਧਰੋਂ ਆਣਾ,
ਹੈ
ਧੱਕ ਧੱਕ ਦੋ।
ਤੁਰਨੀ ਉਧਰੋਂ ਨਾ, ਬੈਗ ਪੈ ਜਾਊਗਾ।
ਹਾਂ, ਪੈ ਗਿਆ।
ਹਾਂ ਬਸ ਵੀ ਠਾਂ ਰਹਿ, ਠਾਂ ਰਹਿ, ਠਾਂ ਰਹਿ। ਦੇਖੋ ਆ ਤਾਰਾਂ ਵੀਰ ਜੀ, ਵਾਹਿਗੁਰੂ ਭਲਾ ਕਰੇ।
ਥੱਲੇ ਹੋ। ਹਲੋ ਬਾਬਾ ਜੀ, ਉਹ ਲੱਕੜ ਅੜ ਗਈ। ਕੌਣ ਵਾ?